ਜੇ ਅਗਲਿਆਂ ਨੇ ਨਹੀਂ ਡਿਸਕਲੋਜ਼ ਕੀਤਾ ਕੁਛ ਯਾਰ, ਤੁਸੀਂ ਕਾਹਤੇ ਯਾਰ ਹਰ ਦੂਜਾ ਬੰਦਾ ਯਾਰ ਪੋਸਟ ਪਾ ਕੇ ਮਤਲਬ ਆਪਣਾ ਤਾਮਜਾਮ ਚਲਾਉਣ ਦੇ ਚੱਕਰ 'ਚ ਕਿ ਮੈਂ ਪਹਿਲਾਂ ਦੱਸਦਾ ਹਨਾ। ਬਾਈ, ਅਗਲਿਆਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕਰੋ ਯਾਰ, ਠੀਕ ਹੈ? ਚੀਜ਼ਾਂ ਨੂੰ ਪ੍ਰਾਈਵੇਟ ਰਹਿਣ ਦਿਓ। ਜੇ ਅਗਲੇ ਨਹੀਂ ਦੱਸ ਰਹੇ ਯਾਰ, ਤੁਸੀਂ ਕਿਉਂ ਯਾਰ?
ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੀਆਂ ਪ੍ਰੈਗਨੈਂਸੀ ਦੀਆਂ ਖਬਰਾਂ ਆਉਣ ਤੋਂ ਬਾਅਦ ਕੁਝ ਨਿਊਜ਼ ਚੈਨਲਸ ਦੇ ਵੱਲੋਂ ਬਹੁਤ ਹੀ ਅਜੀਬੋ-ਗਰੀਬ ਮੀਮਸ ਬਣਾਏ ਜਾ ਰਹੇ ਨੇ। ਮਾਤਾ ਚਰਨ ਕੌਰ ਜੀ ਦੀਆਂ ਪਿਕਸ ਨੂੰ ਅਜੀਬੋ-ਗਰੀਬ ਤਰੀਕੇ ਦੇ ਨਾਲ ਐਡਿਟ ਕੀਤਾ ਜਾ ਰਿਹਾ ਹੈ। ਕਿਸੇ ਵੀ ਚੀਜ਼ ਦੀ ਰੈਫਰੈਂਸ ਦੇਣ ਲਈ ਤਸਵੀਰ ਤਾਂ ਸਮਝ ਆਉਂਦੀ ਹੈ, ਪਰ ਕਈ ਮੀਡੀਆ ਪੇਜਿਸ ਦੇ ਦੁਆਰਾ ਤਾਂ ਇਹਨਾਂ ਪਿਕਸ ਨੂੰ ਪੂਰੀ ਤਰ੍ਹਾਂ ਹੀ ਐਡਿਟ ਕਰ ਦਿੱਤਾ ਗਿਆ। ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਚੱਲਦੀਆਂ ਵੀ ਵੇਖ ਰਹੇ ਹੋ। ਇਹਨਾਂ ਤਸਵੀਰਾਂ ਦੇ ਸਾਹਮਣੇ ਆਉਂਦੇ ਹੀ ਜਿੱਥੇ ਫੈਨਜ਼ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਲਈ ਖੁਸ਼ ਸੀ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਸੀ ਕਿ ਫਿਰ ਤੋਂ ਛੋਟਾ ਸਿੱਧੂ ਜਨਮ ਲਵੇਗਾ, ਉੱਥੇ ਹੀ ਇਸ ਤਰ੍ਹਾਂ ਦੇ ਮੀਮਸ ਦੇਖ ਕੇ ਆਡੀਅੰਸ ਨਾਰਾਜ਼ ਹੁੰਦੀ ਹੋਈ ਵੀ ਨਜ਼ਰ ਆਈ। ਇੱਕ ਸਾਈਡ ਤਾਂ ਉਹਨਾਂ ਦੇ ਮੀਮਸ ਬਣਾਏ ਜਾ ਰਹੇ ਨੇ ਅਤੇ ਦੂਜੇ ਪਾਸੇ ਕੁਝ ਕੁ ਫੈਨਸ ਦਾ ਕਹਿਣਾ ਹੈ ਕਿ ਜਦ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਇਸ ਗੱਲ ਨੂੰ ਰਿਵੀਲ ਨਹੀਂ ਕਰ ਰਹੇ ਤਾਂ ਹਰ ਕੋਈ ਆ ਕੇ ਉਹਨਾਂ ਦੇ ਬਾਰੇ ਕਿਉਂ ਬੋਲ ਰਿਹਾ ਹੈ। ਉੱਥੇ ਹੀ ਕੁਝ ਕੁ ਲੋਕ ਇਸ ਤਰ੍ਹਾਂ ਦੀਆਂ ਨਿਊਜ਼ ਸੁਣ ਕੇ ਕਾਫੀ ਖੁਸ਼ ਹੋ ਰਹੇ ਨੇ ਕਿ ਫਾਈਨਲੀ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਘਰ ਖੁਸ਼ੀਆਂ ਵਾਪਿਸ ਆਉਣ ਲੱਗੀਆਂ ਨੇ। ਬਾਕੀ ਤੁਸੀਂ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਬਲੇਸਿੰਗਸ ਜ਼ਰੂਰ ਦੇਣਾ।